Majdur diwas ਮੌਕੇ ਕਲਾਸ ਚਾਰ ਗਵਰਨਮੈਂਟ EMPLOYEES union ਜ਼ਿਲ੍ਹਾ kapurthala ਦੇ ਪ੍ਰਧਾਨ ਜਸਵਿੰਦਰ ਪਾਲ ਉੱਗੀ ਨੇ ਯੂਨੀਅਨ ਆਗੂਆਂ ਅਤੇ ਵਰਕਰਾਂ ਦੇ ਨਾਲ ਮਿਲ ਕੇ ਇਸ ਦੀ ਸ਼ੁਰੂਆਤ ਨੂੰ ਯਾਦ ਕਰਦਿਆਂ ਹੋਇਆਂ ਮਜ਼ਦੂਰ ਦਿਵਸ ਮਨਾਇਆ। ਯੂਨੀਅਨ ਆਗੂਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਆਪ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਯੂਨੀਅਨ ਆਗੂਆਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ। ਪ੍ਰਧਾਨ ਮੰਤਰੀ narendra modi ਦੇ ਇਰਾਦਿਆਂ ਤੇ ਨੀਤੀਆਂ ਦਾ ਵਿਰੋਧ ਕਰਦਿਆਂ ਹੋਇਆਂ ਪ੍ਰਧਾਨ ਮੰਤਰੀ narendra modi ਨੂੰ ਹਿਟਲਰ ਕਰਾਰ ਦਿੱਤਾ ਹੈ ਅਤੇ ਲੋਕ ਸਭਾ ਚੋਣਾਂ ਦੇ ਵਿੱਚ ਕਿਸ ਪਾਰਟੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇਗਾ, ਇਸ ਬਾਰੇ ਜਲਦੀ ਹੀ ਐਲਾਨ ਕਰਨ ਦੀ ਗੱਲ ਕੀਤੀ ਗਈ ਹੈ।
ਸਰ, ਜ- ਜਿਵੇਂ ਕਿ ਅੱਜ ਤੁਹਾਡੇ ਵੱਲੋਂ ਜੇ ਕਿ ਮਜ਼ਦੂਰ ਦਿਵਸ ਮਨਾਇਆ ਗਿਆ ਵਾ, ਤਾਂ ਕਿਹੜੇ ਕਿਹੜੇ ਮਤਲਬ ਕਿ ਗੱਲਬਾਤ ਹੋਈ ਹੈ ਇਸ ਮ- ਕਹਿ ਲਓ ਕਿ ਤੁਹਾਡੀ ਸਾਰੀ ਯੂਨੀਅਨ ਵੀ ਇਕੱਠੀ ਹੋਈ ਹੈ, ਤਾਂ ਐਜ਼ ਏ ਮਤਲਬ ਕਿ ਕਹਿ ਲਓ ਕਿ ਇਲੈਕਸ਼ਨਾਂ ਬਾਰੇ ਵੀ ਡਿਸਕਸ ਹੋਈ ਹੈ, ਕਿੱਧਰ ਏਜੰਡੇ ਗਾਂਹ ਲਿਖੇ ਜਾਓਗੇ ਤੁਹਾਡੇ ਵੱਲੋਂ?
ਦੇਖੋ, ਅਸੀਂ ਅੱਜ ਪੂਰੇ ਵਰਲਡ ਦੇ ਵਿੱਚ ਅੱਜ ਮਜ਼ਦੂਰਾਂ ਦੇ ਨਾਂ ਤੇ ਇੱਕ ਛੁੱਟੀ ਦਾ ਤਿਉਹਾਰ ਆ। ਇਹ ਅਠਾਰਾਂ ਸੌ ਛਿਆਸੀ ਦੇ ਵਿੱਚ ਜਿਹੜਾ ਅਮਰੀਕਾ ਸ਼ਹਿਰ ਸ਼ਿਕਾਗੋ ਸ਼ਹਿਰ ਦੇ ਵਿੱਚ ਬਹੁਤ ਤਸ਼ੱਦਦ, ਜਿਸ ਤਰ੍ਹਾਂ ਅੱਜ ਮੋਦੀ ਹਿੰਦੁਸਤਾਨ ਤੇ ਤਸ਼ੱਦਦ ਕਰ ਰਿਹਾ, ਔਰ ਮੈਂ ਇਹਨੂੰ ਹਿਟਲਰ ਕਹਾਂਗਾ। ਅੱਜ ਇਹਦੀਆਂ ਜਿਹੜੀਆਂ ਪਾਲਿਸੀਆਂ, ਕਾਲੇ ਕਾਨੂੰਨ ਬਣਾਉਣੇ, ਮੁਲਾਜ਼ਮਾਂ ਦੇ ਸਾਹ ਘੁੱਟ ਦੇਣੇ, ਕਿਸਾਨਾਂ ਨੂੰ ਗੱਲ ਨਾ ਕਰਨ ਦੇਣਾ, ਗੰਦੇ ਗੰਦੇ ਕਾਨੂੰਨ ਲਿਆ ਕੇ ਅੱਜ ਉਹੋ ਹੀ ਸ਼ਿਕਾਗੋ ਵਾਲਾ ਫਿਰ ਇਹ ਦੌਰ ਰਚਾਉਣਾ ਚਾਹੁੰਦਾ ਹਿੰਦੁਸਤਾਨ ਦੇ ਵਿੱਚ। ਪਰ ਇੱਥੇ ਜਾਗਦੀ ਜ਼ਮੀਰ ਵਾਲੇ ਲੋਕ ਹੈ, ਪਰ ਇਹ ਕੁਛ ਨਹੀਂ ਹੋਣਾ। ਸ਼ਿਕਾਗੋ ਦੇ ਸ਼ਹਿਰ ਦੇ ਅੰਦਰ ਵੀ ਇਸ ਤਰ੍ਹਾਂ ਹੋਇਆ ਸੀ, ਜਦੋਂ ਮਜ਼ਦੂਰਾਂ ਤੇ ਮੁਲਾਜ਼ਮਾਂ ਨੇ ਆਪਣੀ ਗੱਲ ਨੂੰ ਚੱਕਿਆ ਤੇ ਉੱਥੇ ਬਦਲਾਅ ਆਇਆ, ਖੂਨ ਦੀਆਂ ਹੋਲੀਆਂ ਖੇਲੀਆਂ ਗਈਆਂ, ਲਾਲ ਝੰਡੇ ਦਾ ਰੂਪ ਧਾਰਨ ਕੀਤਾ। ਅੱਜ ਅਸੀਂ ਵੀ ਹਿੰਦੁਸਤਾਨ ਦੇ ਅੰਦਰ ਪੂਰੇ ਸ਼ਹਿਰਾਂ ਦੇ ਅੰਦਰ ਆਪਣੇ ਟ੍ਰੇਡ ਜਥੇਬੰਦੀਆਂ ਅੱਜ ਅਸੀਂ ਆਪਣੇ ਆਪਣੇ ਦਫ਼ਤਰਾਂ ਦੇ ਵਿੱਚ ਝੰਡੇ ਲਹਿਰਾਏ ਆ, ਉਹਨਾਂ ਸ਼ਿਕਾਗੋ ਦੇ ਸ਼ਹੀਦਾਂ ਨੂੰ ਯਾਦ ਕੀਤਾ।
ਕਿ ਮੈਸੇਜ ਦੇਣਾ ਚਾਹੋਗੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਜਿਹੜੇ ਕਿ ਮਜ਼ਦੂਰ ਯੂਨੀਅਨ ਦੇ ਨਾਤੇ ਮੁਲਾਜ਼ਮਾਂ ਨੂੰ ਜਾਂ ਕਿਸੇ ਨੂੰ?
ਮੈਂ ਅੱਜ ਦੇ ਇਸ ਸ਼ੁਭ ਦਿਹਾੜੇ ਦੇ ਮੁਲਾਜ਼ਮਾਂ ਤੇ ਮਜ਼ਦੂਰਾਂ ਤੇ ਕਿਸਾਨਾਂ ਨੂੰ ਇੱਕੋ ਬੇਨਤੀ ਕਰਾਂਗਾ ਕਿ ਅੱਜ ਜੋ ਵੀ ਪੰਜਾਬ ਦੀ ਸਰਕਾਰ ਜਾਂ ਹਿੰਦੁਸਤਾਨ ਦੀ ਸਰਕਾਰ ਮੁਲਾਜ਼ਮਾਂ, ਮਜ਼ਦੂਰਾਂ, ਕਿਸਾਨਾਂ ਨਾਲ ਕਰ ਰਹੀ ਆ, ਉਹ ਇਸ ਨੂੰ ਜ਼ਰੂਰ ਪਰਖ ਲੈਣ, ਇਸ ਨੂੰ ਜ਼ਰੂਰ ਸਮਝ ਲੈਣ ਕਿ ਜੇਕਰ ਦੁਬਾਰਾ ਫਿਰ ਤੁਸੀਂ ਡਾਂਗਾਂ ਖਾਣੀਆਂ, ਲੁੱਟ ਕਰਾਉਣੀ ਆ, ਆਪਣੇ ਗਲਾਂ ਦੇ ਵਿੱਚ ਫਾਂਸੀ ਦੇ ਰੱਸੇ ਪਾਉਣੇ ਆ, ਇਹ ਚੀਜ਼ ਨੂੰ ਜ਼ਰੂਰ ਮੱਦੇਨਜ਼ਰ ਰੱਖ ਕੇ ਆਪਣਾ ਜਿਹੜਾ ਸਹੀ ਫੈਸਲਾ ਲੈਣ।
ਜੇ ਇਲੈਕਸ਼ਨ ਦੀ ਗੱਲ ਕਰੀਏ, ਦੋ ਹਜ਼ਾਰ ਚੌਵੀ ਦੇ ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ ਇਹ ਕਿਹੜੀ ਪਾਰਟੀ ਨੂੰ ਸਮਰਥਨ ਕਰਨਾ ਚਾਹੀਦਾ ਤੁਹਾਡੇ ਵੱਲੋਂ?
ਦੇਖੋ ਜੀ, ਅਸੀਂ ਸਾਡਾ ਸਮਰਥਨ ਵਾਲੀ ਇਹਦੇ ਕੋਈ ਗੱਲ ਨਹੀਂ। ਪੰਜ ਤਰੀਕ ਨੂੰ ਸਾਡੇ ਜਲੰਧਰ ਬਹੁਤ ਵੱਡੀ ਕਨਵੈਨਸ਼ਨ ਹੋ ਰਹੀ ਹੈ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ, ਉੱਥੇ ਫੈਸਲਾ ਲਿਆ ਜਾਏਗਾ ਕਿਹੜੀ ਸਰਕਾਰ ਨੂੰ ਅਸੀਂ ਸਮਰਥਨ ਦੇਣਾ।
ਸਰ, ਜੇ ਗੱਲ ਕਰੀਏ ਕਿ ਕਿਸਾਨ ਜਥੇਬੰਦੀ ਵੀ ਕਹਿ ਲਓ ਕਿ ਮਜ਼ਦੂਰ ਦਿਵਸ ਮਨਾ ਰਹੀ ਹੈ ਨਾਲ, ਅਹ, ਤਾਂ ਕਿੱਦਾਂ ਦੇਖਦੇ ਕਿ ਜਿਹੜਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਹਾਲਾਤਾਂ ਨੂੰ, ਜਿਹੜੇ ਕਿ ਮਜ਼ਦੂਰਾਂ ਦੀ ਸਥਿਤੀ ਨੂੰ ਲੈ ਕੇ?
ਦੇਖੋ ਜੀ, ਇਹ ਲੜਾਈ ਬਹੁਤ ਵੱਡੀ ਹੈ। ਪੱਛਮੀ ਤਾਕਤਾਂ ਦੇ ਨਾਲ ਮਲਕ ਭਾਗੋ ਦੀ, ਭਾਈ ਲਾਲੋ ਦੀ ਲੜਾਈ ਹੈ। ਇਹਨੂੰ ਜਿੰਨਾ ਚਿਰ ਇਕਜੁੱਟ ਹੋ ਕੇ ਲੜਦੇ ਨਹੀਂ, ਓਨਾ ਚਿਰ ਇਹ ਲੜਾਈ 'ਚ ਅਸੀਂ ਸਫਲ ਨਹੀਂ ਹੋ ਸਕਦੇ। ਸੋ ਸੰਯੁਕਤ ਮੋਰਚੇ ਨੇ ਅ, ਇੱਕ ਸਾਨੂੰ ਆਦੇਸ਼ ਦਿੱਤੇ ਆ ਕਿ ਜਿਹੜਾ ਮਜ਼ਦੂਰ ਵਰਗ ਜਿਹੜਾ ਪਹਿਲੀ ਅ, ਮਈ ਨੂੰ ਮਨਾਇਆ ਜਾ ਰਿਹਾ, ਉਹਦੇ ਵਿੱਚ ਵੱਧ ਤੋਂ ਵੱਧ ਕਿਸਾਨ ਜਥੇਬੰਦੀਆਂ ਜਾ ਕੇ ਸਮਰਥਨ ਕਰਨ, ਕਿਉਂਕਿ ਜਿਹੜਾ ਕਿਸਾਨ ਹੈ ਦਰਅਸਲ ਉਹ ਵੀ ਮਜ਼ਦੂਰ ਹੈ। ਔਰ ਵੱਡੀ ਜਿਹੜੀ ਸੋਚ ਹੈ ਕਿ ਜਿੰਨਾ ਚਿਰ ਅਸੀਂ ਮੁਲਾਜ਼ਮ, ਮਜ਼ਦੂਰ, ਕਿਸਾਨ ਜਾਂ ਸਾਰੇ ਵਰਗ ਇੱਕ ਜਗ੍ਹਾ ਖਲੋ ਕੇ ਨਹੀਂ ਦੇਖਦੇ, ਉਨੀ ਜਗ੍ਹਾ ਹੀ ਵੰਡੇ ਜਾਵਾਂਗੇ ਔਰ ਉਹ ਕਾਰਪੋਰੇਟ ਜਿਹੜੇ ਆ ਉਹ ਸਰਕਾਰਾਂ ਬਣਾਉਂਦੇ ਰਹਿਣਗੇ, ਸਾਨੂੰ ਲੁੱਟਦੇ ਰਹਿਣਗੇ।